ਪਹਿਲੇ ਪਹਿਰੇ ਫੁੱਲੜਾ ਫਲ ਵੀ ਪਛਾ ਰਾਤ, ਜੋ ਜਾਗਣ ਲਹਨ ਸੇ ਸਾਈ ਕੰਨੋ ਦਾਤ।
ਪਹਿਲੇ ਪਹਿਰੇ ਫੁੱਲੜਾ, ਜਿਹੜੀ ਪਹਿਲੀ ਗੱਲ ਹੈ ਨਾ, ਜਿੱਥੇ ਤੱਕ ਆਪ ਆਦਮੀ ਮਨਮੁੱਖਾਂ ਦੇ ਇਮਾਨਦਾਰ ਮਨਮੁਖ ਵੀ ਜਿਹੜੇ ਹੈਗੇ ਨੇ, ਇਮਾਨਦਾਰੀ ਨਾਲ ਜਿਹੜੇ ਧਰਮ ਨੇ, ਜੇ ਕੋਈ ਚੱਲੇ, ਜਿਵੇਂ Kabir ਚੱਲਿਆ, ਫਰੀਦ ਚੱਲਿਆ, ਫੁੱਲ ਤੱਕ ਪਹੁੰਚਦਾ, ਫਲ ਨਹੀਂ ਹੁੰਦਾ ਉਹ 'ਚ। ਜੇ ਇਮਾਨਦਾਰੀ ਨਾਲ ਧਰਮ ਕਮਾਵੇ ਨਾ ਤਾਂ ਫੁੱਲੇ ਹੁੰਦਾ, ਫਲ ਨਹੀਂ ਹੁੰਦਾ। ਪਹਿਰੇ ਪਹਿਰੇ ਪਹਿਲੇ ਪਹਿਰੇ ਫੁੱਲੜਾ,
ਫੁੱਲੜਾ ਫੁੱਲੜਾ ਫਲ ਵੀ ਪਛਾ ਰਾਤ।
ਜਦ ਅਖੀਰ ਆਉਂਦਾ ਤਾਂ ਫਲ ਤਾਂ ਲੱਗਦਾ, ਪਿੱਛੇ ਰਾਤ, ਜਦ ਰਾਤ ਅਗਿਆਨਤਾ ਬਿਲਕੁਲ ਖਤਮ ਹੁੰਦੀ ਹੈ, ਫਲ ਜ਼ਿਆਦਾ ਹੁੰਦਾ। ਜੇ ਤਾਂ ਅਗਿਆਨਤਾ ਦੂਰ ਕਰਦਾ ਰਹੇ, ਅਗਿਆਨਤਾ ਦੂਰ ਕਰਨ ਵਾਸਤੇ ਸਿੱਖ ਬਣਿਆ ਹੋਵੇ, ਫਿਰ ਤਾਂ ਫੁੱਲ ਆ ਜਾਂਦਾ। ਜੇ ਅਗਿਆਨਤਾ ਦੀ ਬਜਾਏ ਪਖੰਡਵਾਦ ਖਾਤਰ ਹੋਵੇ, ਫਿਰ ਨਰਕ ਨੂੰ ਚਲੇ ਜਾਂਦਾ। ਫਿਰ ਜੇ ਪਖੰਡਵਾਦ ਹੋ ਜਵੇ, ਫਿਰ ਬੇੜਾ ਗਰਕ ਕਰ ਲੈਂਦਾ ਆਪਣਾ। ਫਿਰ ਪਹਿਲੀ ਜਿਹੜਾ ਪਹਿਲੀ ਕਮਾਈ ਹੁੰਦੀ ਉਹਨੂੰ ਵੀ ਖਤਮ ਕਰ ਲੈਂਦਾ। ਫੁੱਲ ਵੀ ਤਾਂ ਆਉਂਦਾ ਜੇ ਇਮਾਨਦਾਰੀ ਨਾਲ ਧਰਮ ਧਾਰਨ ਕੀਤਾ ਹੋਵੇ, ਲੋਭ ਲਾਲਚ ਤੋਂ ਉੱਪਰ ਉੱਠ ਕੇ ਧਰਮ ਧਾਰਨ ਕੀਤਾ ਹੋਵੇ ਤਾਂ ਹੁੰਦਾ। ਧਰਮ ਚਾਹੇ ਕੋਈ ਵੀ ਹੋਵੇ, ਪਹਿਲੇ ਪਹਿਰੇ ਫਰੀਦ ਕਿਤੋਂ ਹੋਰ ਆਇਆ ਹੋਇਆ, ਇਸਲਾਮ ਚੋਂ ਆਇਆ ਹੋਇਆ, ਫੁੱਲ ਉਹਨੂੰ ਵੀ ਆ ਗਿਆ।
ਫੁੱਲੜਾ
ਧਰਮ।
ਹਾਂ, ਸਾਰੇ ਹੀ ਗਾਉਂਦੇ ਨੇ ਉਹਨੂੰ, ਗਾਹਾਂ ਸੰਨਿਆਸੀ ਉਦਾਸੀ ਸਾਰੇ ਜਿਹੜੇ ਇਮਾਨਦਾਰੀ ਨਾਲ ਨੇ ਆ ਜਾਂਦੇ ਨੇ। ਉਹ ਥੱਲੇ ਦੇ ਧਰਮ ਦੀਆਂ ਤਾਂ ਉਹੀ ਗੱਲਾਂ ਨੇ, ਇਮਾਨਦਾਰ ਬਣਨਾ। ਮੁਸਲਮਾਨ ਵੀ ਇਮਾਨ ਹੀ ਕਹਿੰਦੇ ਨੇ, ਜੇ ਕੋਈ ਇਮਾਨ ਵਾਲਾ ਹੋ ਜਵੇ, ਵਾਕਈ ਇਮਾਨਦਾਰ ਹੋ ਜਵੇ, ਤਾਂ ਅੱਗੇ ਫਿਰ ਅਗਲਾ ਪਤਾ ਲੱਗ ਜਾਂਦਾ ਨਿਰਾਕਾਰ ਦਾ। ਆਪਣੇ ਆਪ ਨੂੰ ਤਾਂ ਸੁਧਾਰੇ ਪਹਿਲਾਂ, ਆਪਣੇ ਆਪ ਨੂੰ ਤਾਂ ਸੁਧਾਰੇ, ਆਪਣੇ ਆਪ ਨੂੰ ਜਿੰਨਾ ਚਿਰ ਸੁਧਾਰਦਾ ਹੀ ਨਹੀਂ। ਸੁਧਾਰਨ ਵਾਸਤੇ ਆਤਮ, ਆਪਣੇ ਆਪ ਨੂੰ ਸੁਧਾਰਨ ਵਾਸਤੇ ਧਰਮ, ਜਿਹੜਾ ਸੁਧਾਰ ਲੈਂਦਾ ਉਹ ਫੁੱਲ ਹੈ, ਜਿਹੜਾ ਨਹੀਂ ਸੁਧਾਰਦਾ ਉਹ ਫਿਰ ਗੁਣ ਜਿਹੜੇ ਗਲ ਜਾਂਦੇ ਨੇ। ਹਾਂਜੀ, ਪਹਿਲੇ ਪਹਿਰੇ
ਫੁੱਲੜਾ ਫਲ ਵੀ ਪਛਾ ਰਾਤ।
ਫਲ ਵੀ ਪਿੱਛੇ ਰਾਤ, ਫਲ ਤਾਂ ਫਲ ਕੀ ਹੈ, ਰਾਤ ਪਿੱਛੇ ਰਹਿ ਗਈ, ਦਿਨ ਚੜਿਆ ਆ, ਉਹਦੇ ਭਾਨ ਜਬ ਹਾਂ, ਜਦ ਅੰਦਰੋਂ ਗਿਆਨ ਪੈਦਾ ਹੁੰਦਾ ਨੇ, ਕਹੋ ਕਿ ਉੱਗਦਾ ਉਹ ਫਲ ਹੈ।
ਚੀਨਾ।
ਫਲ ਕੀ ਹੈ? ਗਿਆਨ ਦਾ ਫਲ ਲੱਗਦਾ, ਗਿਆਨ ਫਲ ਲੱਗਦਾ। Nanak ਗੁਰ ਸੰਤੋਖ ਰੁਖ ਧਰਮ ਫੁੱਲ।
ਧਰਮ।
ਜਿਹੜਾ ਧਰਮ ਧਾਰਨ ਕਰਦਾ, ਧਰਮ ਕੋਈ ਵੀ ਉਹਦੇ ਨਾਲ ਫੁੱਲ ਹੈ, ਫਲ ਗਿਆਨ। ਫਿਰ ਉਸ ਧਰਮ ਨੂੰ ਜ਼ਿਆਦਾ ਗਿਆਨ ਹੁੰਦਾ ਉਹਦੇ ਕੋਲ। ਜਿਹੜਾ ਧਰਮ ਉਹਨੇ ਪਹਿਲਾਂ ਪੜ੍ਹਿਆ ਨਾ, ਜਿਹੜਾ ਉਹ 'ਚ ਗਿਆਨ ਨਹੀਂ ਹੁੰਦਾ, ਉਹ ਗਿਆਨ ਫਿਰ ਆਉਂਦਾ।
ਉਹ ਗਿਆਨ ਫਿਰ ਇਹਨਾਂ ਭਗਤਾਂ ਨੇ ਦਿੱਤਾ। ਉਹ ਗਿਆਨ ਹੈ ਗੁਰੂ ਅਮਰਦਾਸ ਨੇ, ਗੁਰੂ ਅੰਗਦ ਨੇ ਉਹੀ ਗਿਆਨ ਦਿੱਤਾ। ਪਹਿਲੇ ਧਰਮ ਦੇ ਵਿੱਚ ਨਹੀਂ ਸੀ ਉਹਨਾਂ ਦੇ ਉਹ ਗਿਆਨ, ਪਹਿਲੇ ਧਰਮ 'ਚੋਂ ਗੱਲ ਨਹੀਂ ਮਿਲੀ ਹੈ, ਉਹੀ ਕਬੀਰ ਨੂੰ ਮਿਲਿਆ। ਪਹਿਲਾਂ ਕੁਝ ਹੋਰ ਹੁੰਦਾ।
ਜਿਹੋ ਜਿਹਾ ਧਰਮ ਹੋ ਜਾਏ ਫੁੱਲ ਲੱਗੂ।
ਨਹੀਂ, ਧਰਮ ਤਾਂ ਸਾਰੇ ਹੀ ਠੀਕ ਨੇ, ਉਹਨਾਂ ਦੀ ਪੜ੍ਹਾਈ ਉਹ ਗਲਤ ਹੁੰਦੀ ਹੈ, ਮਿਸ ਹੋਈ ਹੁੰਦੀ ਹੈ ਗੱਲ ਉਹਨਾਂ ਤੇ। ਹਾਂਜੀ, ਧਰਮ ਫੁੱਲ ਫਲ ਗਿਆਨ, ਫਲ ਵੀ ਪਿੱਛੇ ਰਾਤ, ਫਲ ਹੁੰਦਾ ਗਿਆਨ ਫਲ ਬਸ।
ਪਹਿਲੇ ਪਹਿਰੇ ਫੁੱਲੜਾ,
ਹਾਂ,
ਪਹਿਲੇ ਪਹਿਰੇ ਫੁੱਲੜਾ ਫਲ ਵੀ ਪਛਾ ਰਾਤ।
ਉਹ ਫੁੱਲਾਂ ਦਾ ਕਰਮ ਕਾਂਡ ਹੈ, ਇਮਾਨਦਾਰੀ ਦਾ ਜਿਹੜਾ ਕਰਮ ਕਾਂਡ ਹੈ, ਨਿਤਨੇਮ ਕਰ ਲੈਣਾ, ਬਾਣੀ ਯਾਦ ਕਰ ਲਈ ਬਹੁਤ ਸਾਰੀ, ਫੁੱਲ ਤਾਂ ਹੈ ਉਹ, Gurbani ਬਹੁਤ ਸਾਰੀ ਯਾਦ ਕਰ ਲਈ ਉਹਨੇ, ਪੂਰੇ ਅਰਥਾਂ ਦਾ ਨਹੀਂ ਪਤਾ, ਫੁੱਲ ਤਾਂ ਹੈ ਉਹ, ਪਰ ਫਲ ਜੇ ਨਹੀਂ ਮਿਲਦਾ ਤਾਂ ਬੇਚੈਨੀ ਹੋਣੀ ਚਾਹੀਦੀ ਹੈ। ਜੇ ਸਮਝ ਨਹੀਂ ਆਈ ਜੋ ਪੜ੍ਹਦਾ ਫਿਰ ਬੇਚੈਨੀ ਜੇ ਹੈ ਨਹੀਂ ਤਾਂ ਫਲ ਦੀ ਇੱਛਾ ਹੈ ਨਹੀਂ। ਜੇ ਉਹਨਾਂ ਦੇ ਅਰਥਬੋਧ ਦੀ ਇੱਛਾ ਹੈ ਨਹੀਂ, Gurbani ਕੀ ਕਹਿੰਦੀ ਹੈ, ਫਿਰ ਉਹ ਪ੍ਰੈਕਟੀਕਲ ਕਿਵੇਂ ਹੋਊਗਾ, Gurbani ਵਾਲਾ ਜੀਵਨ ਕਿਵੇਂ ਬਤੀਤ ਕਰੂਗਾ? ਇਹ ਤਾਂ ਬਤੀਤ ਨਹੀਂ ਕਰ ਸਕਦਾ। ਫਿਰ ਤਾਂ ਉਹੀ ਜੋ ਸੁਣੀ ਸੁਣਾਈ ਹੋਈ ਹੈ ਗੱਲ, ਉਹ ਮੈਂ ਕਰੀ ਜਾਊਗਾ। ਇਸ ਕਰਕੇ ਭਰਮ ਹੋ ਜਾਂਦਾ ਜਿਨ੍ਹਾਂ ਦੇ ਬਹੁਤ ਬਾਣੀ ਯਾਦ ਹੈ, ਉਹ ਜਿਹੜੇ ਮਹਾਂਪੁਰਖਾਂ ਤੋਂ ਗੱਲ ਸੁਣੀ ਹੋਈ ਹੈ ਉਹਨਾਂ ਨੇ, ਉਹਨਾਂ ਨੂੰ ਤੇ ਸ਼ਰਧਾ ਰੱਖਦੇ ਹੁੰਦੇ ਨੇ, ਉਹਨਾਂ ਦਾ ਜੀਵਨ ਨੂੰ ਆਪਣੇ ਜੀਵਨ ਨੂੰ ਵਧੀਆ ਸਮਝਦੇ ਹੁੰਦੇ ਨੇ, ਉਹ ਫਿਰ ਉੱਥੇ ਗਏ ਉਹਦੇ ਪਿੱਛੇ ਹੀ ਖੜੇ ਹੋ ਜਾਂਦੇ। ਇਹ ਤਾਂ ਫਿਰ ਪਿੱਛੇ ਲਾਈਨ ਲੱਗਦੀ ਲੱਗਦੀ ਥੱਲੇ ਨੂੰ ਆ ਜਾਂਦਾ ਧਰਮ, ਗਿਰਾਵਟ ਆ ਜਾਂਦੀ। ਫਲ ਵੀ ਪਿੱਛੇ ਰਾਤ,
ਜੋ ਜਾਗਣ ਲਹਨ ਸੇ ਸਾਈ ਕੰਨੋ ਦਾਤ।
ਜੋ ਜਾਗਣ ਪਿੱਛੇ ਰਾਤ ਅੱਖ ਖੁੱਲ ਜਾਂਦੀ ਹੈ ਸਾਰਿਆਂ ਦੀ। ਜਦ ਨੀਂਦ ਪੂਰੀ ਹੋ ਗਈ ਫਿਰ ਤਾਂ ਅੱਖ ਖੁੱਲ ਜਾਂਦੀ ਹੈ। ਹਾਂ, ਉਹ ਚਿੜੀਆਂ ਚੁੜੀਆਂ ਬੋਲਦੀਆਂ ਨੇ, ਹੋਰ ਬੋਲਣ ਲੱਗ ਜਾਂਦੇ ਨੇ, ਹੋਰ ਵੀ ਨਾਲ ਬੋਲਦੇ ਹੁੰਦੇ ਨੇ, ਜਗਾ ਦਿੰਦੇ ਨੇ। ਪਹਿਲੇ ਜਾਨਵਰ ਬੋਲਣ ਲੱਗ ਜਾਂਦੇ ਨੇ, ਉਹੀ ਜਗਾ ਦਿੰਦੇ ਨੇ। ਕੋਈ ਹੋਰ ਆਂਢ ਗੁਆਂਢ ਚ ਉੱਠ ਖੜਦਾ, ਖੜਕਾ ਹੋ ਜਾਂਦਾ, ਜਗਾ ਦਿੰਦਾ। ਜੋ ਜਾਗਣ ਲਹਨ ਸੇ, ਜਿਹੜੇ ਜਾਗਦੇ ਨੇ,
ਸਾਈ ਕੰਨੋ ਦਾਤ,
ਸੂਰਜ ਉਹੀ ਦੇਖਣਗੇ ਜਿਹੜੇ ਜਾਗ ਪੈਣਗੇ, ਨਹੀਂ ਚੜਿਆ ਛਿਪ ਗਿਆ। ਇੱਕ ਆਦਮੀ ਬੇਹੋਸ਼ ਪਿਆ, ਉਹਨੂੰ ਕੀ ਪਤਾ ਕਦ ਦਿਨ ਚੜਿਆ ਕਦ ਛਿਪ ਗਿਆ। ਉਹਦੇ ਭਾਵੇਂ ਤਾਂ ਰੋਜ਼ ਚੜ੍ਹਨਾ ਸੂਰਜ ਨਾ ਚੜ੍ਹਨਾ ਬਰਾਬਰ। ਹਾਂਜੀ,
ਸਾਈ ਕੰਨੋਂ ਦਾ,
ਸਾਈਂ ਕੋਲੋਂ ਦਾਤ ਉਹੀ ਲੈਣ, ਸੂਰਜ ਤੋਂ ਉਹੀ ਚਾਨਣ ਲੈਣਗੇ ਜਿਹੜੇ ਸੂਰਜ ਦੇਖਣਗੇ।
ਸਾਈ ਕੰਨੋ ਦਾਤ,
ਸਾਈ ਕੰਨੋਂ ਦਾ,
ਹੈਂ,
ਸਾਈ ਸਾਈ ਕੰਨੋ ਦਾਤ,
ਸਾਈ।
ਸਾਈਂ
ਸਾਈ ਕੰਨੋ ਦਾਤ।
ਸਾਈਂ ਕੋਲੋਂ ਦਾਤ ਉਹੀ ਲੈਣਗੇ, ਉਹ ਸੂਰਜ ਦਾ ਨਿੱਘ ਉਹੀ ਮੰਨਣਗੇ।
ਜੋ ਜਾਗਣ ਲਹਨ ਸੇ ਸਾਈ ਕੰਨੋ ਦਾਤ।
ਸੂਰਜ ਦਾ ਹੈ, ਸੂਰਜ ਦਾ ਦਰਸ਼ਨ ਉਹੀ ਕਰਨਗੇ। ਹਾਂ, ਗਿਆਨ ਕੋਲੋਂ ਦਾਤ ਗਿਆਨ ਦੀ ਉਹ ਹੈ, ਗਿਆਨ ਫਲ ਹੈ ਨਾ। ਉਹ ਜਿਹੜਾ ਗਿਆਨ ਫਲ ਹੈ, ਜਿਹੜਾ ਫਲ ਹੈ ਉਹੀ ਦਾਤ ਹੈ। ਉਹ ਕਹਿੰਦੇ ਵੀ ਜਿਹੜੇ ਫਲ ਪਿੱਛੇ ਰਾਤ ਮਿਲਣਾ, ਜਾਗਣਗੇ ਤਾਂ ਮਿਲੂਗਾ, ਪਿੱਛੇ ਰਾਤ ਸਭ ਨੂੰ ਨਹੀਂ ਮਿਲਣਾ। ਪਿੱਛੇ ਰਾਤ ਕੀ ਹੁੰਦੀ ਹੈ? ਜਦੋਂ Gurmat ਦਾ ਗਿਆਨ ਇੱਥੇ ਪ੍ਰਗਟ ਹੁੰਦੀ ਹੈ, ਰਾਤ ਪਿੱਛੇ ਰਾਤ ਹੁੰਦੀ ਹੈ। ਨਹੀਂ, ਰਾਤ ਇਹ ਹੈ ਸੰਸਾਰ ਛਾਈ ਹੋਈ,
ਰਾਤ ਪਿੱਛੇ ਰਹਿ ਜਾਂਦੀ ਹੈ।
ਰਾਤ ਦਾ ਐਂਡ ਆਉਂਦਾ, ਅਗਿਆਨਤਾ ਦਾ ਐਂਡ ਆਉਂਦਾ, ਦੁਨੀਆ ਦੇ ਵਿੱਚ ਅਗਿਆਨਤਾ ਦਾ ਐਂਡ ਆਉਂਦਾ, ਦੁਨੀਆ ਜਿਹੜਾ ਹਨੇਰਾ ਫੈਲਾਇਆ ਉਹਦਾ ਐਂਡ ਆਉਂਦਾ, ਉਹਨੇ ਕਰਤਾ ਐਂਡ। ਅਸਲ 'ਚ ਗੱਲ ਚਾਨਣਾ ਆਹ ਐਂਡ ਆ ਗਿਆ, ਕੋਈ ਜਾਗੇ ਕੋਈ ਨਾ ਜਾਗੇ। ਫਿਰ ਉਹ ਚਾਨਣ ਨੂੰ ਤਾਂ ਜਾਗਣ ਵਾਲੇ ਦੇਖੂ ਨਾ, ਜਾਗਣ ਵਾਲੇ ਵਾਸਤੇ ਦਿਨ ਹੈ, ਸੁੱਤੇ ਵਾਸਤੇ ਰਾਤ ਹੈ।
ਜੋ ਜਾਗਣ ਲਹਨ ਸੇ
ਫੇਰ ਵੀ ਯਾਨੀ ਫੇਰ ਵੀ ਕਹੇ ਕਬੀਰ ਮਨ ਭਇਆ ਪ੍ਰਗਾਸਾ, ਉਦੇ ਭਾਨ ਜਬ, ਹਾਂ, ਜਦ ਉਹਦੇ ਭਾਨ ਖੋਜ ਲਿਆ, ਦੇਖ ਲਿਆ ਆਪਣੇ ਅੰਦਰੋਂ, ਤਾਂ ਪ੍ਰਗਾਸਾ ਹੋਇਆ, ਨਹੀਂ ਹਨੇਰਾ ਹੀ ਰਹਿ ਗਿਆ ਸਾਰਿਆਂ ਦੇ ਅੰਦਰ।
ਚੀਨਾ।
ਜਿਹਦਾ ਦਰਸ਼ਨ ਨਹੀਂ ਹੋਇਆ ਸੂਰਜ ਦਾ, ਉਹਦੇ ਭਾਵੇਂ ਉਹਨੂੰ ਕੀ ਪਤਾ, ਜੇ ਜਾਗਦਾ ਦਰਸ਼ਨ ਕਰ ਲੂ, ਸੁੱਤੇ ਪਏ ਨੇ ਕੀ ਕਰਨਾ। ਹਾਂਜੀ।